ਸਾਬਕਾ ਕੈਬਨਿਟ ਮੰਤਰੀ bikram majithia ਦੀ ਸਕਿਊਰਟੀ ਹਟਾਉਣ ਬਾਰੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਡੀਜੀਪੀ ਲਾਅ ਐਂਡ ਆਰਡਰ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ security ਇੱਕ ਥ੍ਰੈਟ ਪਰਸੈਪਸ਼ਨ ਦੇ ਆਧਾਰ ਤੇ ਦਿੱਤੀ ਜਾਂਦੀ ਹੈ ਤੇ ਥ੍ਰੈਟ ਪਰਸੈਪਸ਼ਨ ਦੇ ਲਈ ਇੱਕ security ਰਿਵਿਊ ਕਮੇਟੀ ਹੁੰਦੀ ਹੈ ਜੋ ਇਸ ਨੂੰ ਰਿਵਿਊ ਕਰਦੀ ਹੈ ਤੇ ਉਸ ਦੇ ਆਧਾਰ ਤੇ ਸਕੇਲ ਅਪ ਤੇ ਡਾਊਨ ਕੀਤਾ ਜਾਂਦਾ ਹੈ। ਤੇ bikram majithia ਦੀ ਸਕਿਊਰਟੀ ਨੂੰ ਲੈ ਕੇ ਰਿਵਿਊ ਕਮੇਟੀ ਨੇ ਸਕੇਲ ਡਾਊਨ ਕੀਤਾ ਹੈ, ਲੇਕਿਨ ਅਜੇ ਵੀ ਲੋੜੀਂਦੀ security ਉਹਨਾਂ ਦੇ ਨਾਲ ਹੈ ਤੇ ਐਸਕੌਰਟ ਵਹੀਕਲ ਸਮੇਤ ਗਨਮੈਨ ਵੀ ਉਹਨਾਂ ਦੇ ਨਾਲ ਨੇ।
ਅ, ਜੋ ਮਜੀਠੀਆ ਸਾਹਿਬ ਦੀ security ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨਫੈਕਟ ਜਿਹੜੀ security ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ security ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਅ, ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰਿਕਮੈਂਡੇਸ਼ਨ ਦੇ ਬੇਸਿਸ ਤੇ ਅ, ਮਜੀਠੀਆ ਸਾਹਿਬ ਦੀ security ਸਕੇਲ ਡਾਊਨ ਕੀਤੀ ਗਈ ਹੈ, ਅ, ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ security ਮੌਜੂਦ ਹੈ, ਇਨਕਲੂਡਿੰਗ ਐਸਕੌਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈਗੇ।
Bureau report, Jagbani T V.